ਦੋਸਤੋ, ਸੁਖਪਾਲ ਸਿੰਘ ਖਹਿਰਾ ਮਾਮਲੇ ਤੇ ਅਸੀਂ ਅਪਡੇਟ ਲੈ ਕੇ ਤੁਹਾਡੇ ਕੋਲ ਆਏ ਹਾਂ। Sath Television ਤੁਸੀਂ ਦੇਖ ਰਹੇ ਹੋ, ਮੈਂ ਹਾਂ Gurjinder Singh Bhangu. Sath Television ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋ। ਸੁਖਪਾਲ ਸਿੰਘ ਖਹਿਰਾ ਬੜੇ ਧੜੱਲੇ ਨਾਲ ਗੱਲ ਕਰਦਾ, ਭਾਵੇਂ ਖਹਿਰਾ ਸਾਹਿਬ ਵਿਧਾਨ ਸਭਾ ਦੇ ਵਿੱਚ ਬੋਲਣ, ਖਹਿਰਾ ਸਾਹਿਬ ਰੈਲੀਆਂ ਦੇ ਵਿੱਚ ਬੋਲਣ, ਖਹਿਰਾ ਸਾਹਿਬ ਸੈਮੀਨਾਰਾਂ ਦੇ ਵਿੱਚ ਬੋਲਣ, ਤੱਥਾਂ ਦੇ ਆਧਾਰ ਤੇ ਗੱਲ ਹੁੰਦੀ ਹੈ ਸੁਖਪਾਲ ਸਿੰਘ ਖਹਿਰਾ ਦੀ। ਸੁਖਪਾਲ ਸਿੰਘ ਖਹਿਰਾ ਦੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਵੀ ਪਕੜ ਹੈਗੀ ਆ, ਭਾਵੇਂ ਪੰਜਾਬ ਦੇ ਪਾਣੀ ਹੋਣ, ਪੰਜਾਬ ਦੀ ਕਿਸਾਨੀ ਹੋਵੇ, ਪੰਜਾਬ ਦੀ ਨੌਜਵਾਨੀ ਹੋਵੇ, ਆਲ ਓਵਰ ਜਿਹੜੀ ਪੰਜਾਬ ਦੀ ਪੋਲਿਟਿਕਸ ਹੈ, ਇਸ ਪੋਲਿਟਿਕਸ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਦੀ ਇੱਕ ਖਾਸ ਪਕੜ ਹੈ। ਜਦੋਂ ਵੀ ਗੱਲ ਕਰਦੇ ਨੇ, ਤਰਕ ਦੇ ਨਾਲ ਗੱਲ ਕਰਦੇ ਨੇ, ਲੌਜਿਕ ਨੂੰ ਆਧਾਰ ਬਣਾ ਕੇ ਗੱਲ ਕਰਦੇ ਨੇ ਸੁਖਪਾਲ ਸਿੰਘ ਖਹਿਰਾ। 29 ਸਤੰਬਰ ਤੋਂ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚ ਨੇ, NDPS act ਦਾ ਕੇਸ ਹੈ, ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ। ਅੱਜ ਆਪਾਂ ਕਿਉਂ ਜੁੜ ਰਹੇ ਹਾਂ, ਕਿਉਂ ਇਹ ਗੱਲਬਾਤ ਕਰ ਰਹੇ ਹਾਂ? ਉਹ ਗੱਲਬਾਤ ਹੈਗੀ ਹੈ ਕਿ ਮਾਣਯੋਗ ਹਾਈ ਕੋਰਟ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਦਿੱਤੇ ਜਾਣਾ, ਉਹਦੇ ਤੇ ਆਪਾਂ ਗੱਲ ਕਰਾਂਗੇ ਸਾਰੀ। ਤੇ ਦੇਖੋ, ਸੁਖਪਾਲ ਸਿੰਘ ਖਹਿਰਾ ਅੱਜ ਭੁਲੱਥ ਤੋਂ ਮੌਜੂਦਾ MLA ਨੇ, ਇੱਕ ਵੱਡੇ ਪਰਿਵਾਰ ਦੇ ਨਾਲ ਵੀ ਸੰਬੰਧ ਰੱਖਦੇ ਨੇ, ਉਹ ਜਿਹੜਾ ਪਰਿਵਾਰ ਰਾਜਨੀਤੀ ਦੇ ਵਿੱਚ ਆਪਣਾ ਇੱਕ ਅਸਰ ਰਸੂਖ ਰੱਖਣ ਵਾਲਾ ਪਰਿਵਾਰ ਹੈ। ਤਾਂ ਭੁਲੱਥ ਤੋਂ MLA ਨੇ ਸੁਖਪਾਲ ਸਿੰਘ ਖਹਿਰਾ, ਆਮ ਆਦਮੀ ਪਾਰਟੀ ਦੇ ਵਿੱਚ LOP ਵੀ ਰਹੇ ਨੇ। ਪਹਿਲਾਂ ਕਾਂਗਰਸੀ ਹੁੰਦੇ ਸੀ ਸੁਖਪਾਲ ਸਿੰਘ ਖਹਿਰਾ। ਕਾਂਗਰਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਨੇ 17 ਦੇ ਵਿੱਚ ਇਲੈਕਸ਼ਨ ਲੜੀ, ਜਾਂ 17 ਵਾਲਾ ਉਹ ਦੌਰ ਸੀ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ, ਉਦੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਨੂੰ ਬਾਏ ਬਾਏ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ, MLA ਬਣ ਗਏ ਸ਼ਾਮਲ ਹੋ ਕੇ ਆਮ ਆਦਮੀ ਪਾਰਟੀ ਵੱਲੋਂ ਵੀ, ਤੇ LOP ਲਾਏ ਗਏ। ਤੇ ਬੋਲਣ ਦਾ ਤੌਰ ਤਰੀਕਾ ਹੈਗਾ ਸੁਖਪਾਲ ਸਿੰਘ ਖਹਿਰਾ ਕੋਲੇ, LOP ਬਣ ਗਏ। ਤੇ ਪਾਰਟੀ ਦੇ ਵਿੱਚ ਫਿਰ ਜਿਹੜੀਆਂ ਆਪਣੀਆਂ ਰੌਲੇ ਰੱਪੇ ਸੀ, ਗੜਬੜਾਂ ਸੀ, ਉਹ ਹੁੰਦੀਆਂ ਸੀ। ਆਖਰ ਸੁਖਪਾਲ ਸਿੰਘ ਖਹਿਰਾ ਨੂੰ LOP ਦੇ ਅਹੁਦੇ ਤੋਂ ਹਟਾਤਾ ਗਿਆ। ਸੁਖਪਾਲ ਸਿੰਘ ਖਹਿਰਾ ਨੇ ਪਾਰਟੀ ਦੇ ਖਿਲਾਫ ਬਗਾਵਤ ਸ਼ੁਰੂ ਕਰਤੀ ਤੇ ਬਠਿੰਡੇ ਆਪਣੀ ਕਨਵੈਨਸ਼ਨ ਕਰਕੇ, ਉਦੋਂ ਕੰਵਰ ਸੰਧੂ ਹੋਰੀ ਵੀ ਨਾਲ ਸੀ, 6 ਪਤਾ ਨਹੀਂ 7 MLA ਸ਼ਾਇਦ ਉਦੋਂ ਕਹਿੰਦੇ ਸੀਗੇ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਸੀ। ਤਾਂ ਉਦੋਂ ਗੱਲਬਾਤ ਸਾਰੀ ਹੋਈ, ਫਿਰ ਬਠਿੰਡਾ ਤੋਂ ਇਲੈਕਸ਼ਨ ਵੀ ਲੜੀ। ਅਖੀਰ ਦੇ ਵਿੱਚ ਜਾ ਕੇ ਕੈਪਟਨ ਅਮਰਿੰਦਰ ਸਿੰਘ ਦੇ ਉਹ ਨਾਲ ਸਪੋਰਟ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰ ਲਈ ਸੁਖਪਾਲ ਸਿੰਘ ਖਹਿਰਾ ਨੇ। ਕਾਂਗਰਸ ਪਾਰਟੀ ਜੁਆਇਨ ਕਰ ਲਈ, 22 ਦੇ ਵਿੱਚ ਚੋਣ ਹੋਈ, ਸੁਖਪਾਲ ਸਿੰਘ ਖਹਿਰਾ ਫਿਰ MLA ਬਣ ਗਏ। MLA ਬਣ ਗਏ, ਉਹਨਾਂ ਨੇ ਆਪਣੀ ਗਤੀਵਿਧੀਆਂ ਤੇਜ਼ ਕਰਤੀਆਂ ਤੇ ਪੋਲੀਟੀਕਲ ਕਨਫਲਿਕਟ ਤਾਂ ਹੁੰਦਾ ਹੀ ਨੇ। ਤੇ ਅਖੀਰ ਦੇ ਵਿੱਚ ਜਾ ਕੇ 29 ਸਤੰਬਰ ਨੂੰ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ NDPS ਦਾ ਮਾਮਲਾ, ਉਹਦੇ 'ਚ ਜਲਾਲਾਬਾਦ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦੇ ਨੇ। ਆਪਾਂ ਨੇ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਘਰ ਦੇ ਵਿੱਚ ਦਾਖਲ ਹੋਈ ਸੀ, ਸੁਖਪਾਲ ਸਿੰਘ ਖਹਿਰਾ ਨੂੰ ਜਲਾਲਾਬਾਦ ਲੈ ਆਂਦਾ ਗਿਆ ਸੀ। ਅੱਜ ਇੰਨੇ ਦਿਨਾਂ ਬਾਅਦ ਆਪਾਂ ਗੱਲ ਕਰ ਰਹੇ ਹਾਂ, ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਪਹਿਲਾਂ ਕੀਤਾ, ਫਿਰ ਮਾਨਯੋਗ ਹਾਈ ਕੋਰਟ ਨੇ ਅੱਜ ਜ਼ਮਾਨਤ ਦਿੱਤੀ ਸੁਖਪਾਲ ਸਿੰਘ ਖਹਿਰਾ ਨੂੰ, ਤੇ ਨਾਲੋਂ ਨਾਲ ਇੱਕ ਜਿਹੜਾ ਕੇਸ ਬਣਾ ਕੇ ਉਹ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਮੁੜ ਕਰ ਲਿਆ ਗਿਆ। ਸੁਖਪਾਲ ਸਿੰਘ ਖਹਿਰਾ ਦੇ ਬੇਟੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਫੇਸਬੁੱਕ ਦੇ ਉੱਪਰ। ਉਹ ਪੋਸਟ ਕੀ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਜਿਹਦੇ 'ਚ ਪਤਾ ਲੱਗੂਗਾ ਕਿ ਕੇਸ ਕੀ ਹੈ।
ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਦੇਖੋ ਭਗਵੰਤ ਮਾਨ ਦੀ ਬੁਖਲਾਹਟ, ਅੱਜ ਮਾਣਯੋਗ ਹਾਈ ਕੋਰਟ ਵੱਲੋਂ ਮੇਰੇ ਪਿਤਾ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ NDPS case ਵਿੱਚ ਦਿੱਤੀ ਗਈ ਜ਼ਮਾਨਤ ਤੋਂ ਪੂਰੀ ਤਰ੍ਹਾਂ ਪਰੇਸ਼ਾਨ ਹੋਏ ਭਗਵੰਤ ਮਾਨ ਨੇ ਨਫ਼ਰਤ ਅਤੇ ਬਦਲਾਖੋਰੀ ਦੀ ਭਾਵਨਾ ਦੇ ਨਾਲ ਕੰਮ ਕਰਦੇ ਹੋਏ ਮੇਰੇ ਪਿਤਾ ਖਿਲਾਫ ਸੁਭਾਨਪੁਰ ਪੁਲਿਸ ਨੂੰ ਇੱਕ ਹੋਰ FIR ਦਰਜ ਕਰਨ ਦਾ ਹੁਕਮ ਦਿੱਤਾ, ਤਾਂ ਜੋ ਉਹਨਾਂ ਨੂੰ 3 ਵਜੇ ਤੋਂ ਪਹਿਲਾਂ ਕਪੂਰਥਲਾ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਜਾ ਸਕੇ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਦੀਆਂ ਇਹ ਧਮਕੀਆਂ, ਕੋਝੀਆਂ ਹਰਕਤਾਂ ਤੋਂ ਮੇਰੇ ਪਿਤਾ ਡਰਨ ਵਾਲੇ ਨਹੀਂ ਹਨ। ਅਸੀਂ ਪੰਜਾਬ ਲਈ ਆਪਣੀ ਲੜਾਈ ਜਾਰੀ ਰੱਖਾਂਗੇ। ਮਹਿਤਾਬ ਸਿੰਘ ਖਹਿਰਾ। ਤੇ ਨਾਲੋਂ ਨਾਲ ਜਿਹੜੇ PPC president ਨੇ ਪੰਜਾਬ, ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਆਪਣਾ ਜਿਹੜਾ ਹੈਗਾ ਉਹ ਇੱਕ ਟਵੀਟ ਕੀਤਾ। ਅਮਰਿੰਦਰ ਸਿੰਘ ਰਾਜਾ ਵੜਿੰਗ ਕੀ ਕਹਿੰਦੇ ਨੇ? ਵੜਿੰਗ ਸਾਹਿਬ ਕਹਿੰਦੇ ਨੇ, "Justice denied. The recent FIR against Sukhpal Singh Khaira is a proof that the AAP Punjab government is doing vendetta politics. The FIR has been registered just to harass him even further. This is not badla, this is ਬਦਲਾ।" ਇਹ ਗੱਲ ਕਹਿੰਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਿ ਇਹ ਬਦਲਾਅ ਨਹੀਂ ਕੋਈ ਹੈਗਾ, ਇਹ ਇੱਕ ਤਰ੍ਹਾਂ ਦਾ ਬਦਲਾ ਜਿਹੜਾ ਸੁਖਪਾਲ ਸਿੰਘ ਖਹਿਰਾ ਤੋਂ ਲਿਆ ਜਾ ਰਿਹਾ। ਦੂਜੇ ਪਾਸੇ ਜਿਹੜੇ ਮਹਿਤਾਬ ਸਿੰਘ ਖਹਿਰਾ ਹੈਗੇ ਨੇ, ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਨੇ, ਉਹ ਕਹਿੰਦੇ ਨੇ ਕਿ ਅਸੀਂ ਡਰਨ ਵਾਲੇ ਨਹੀਂ ਹੈਗੇ। ਯਾਨੀ ਕਿ ਪਹਿਲਾਂ ਜ਼ਮਾਨਤ ਮਿਲੀ, ਫਿਰ ਇੱਕ FIR ਦੀ ਹੋਰ ਗੱਲ ਚੱਲੀ ਸੁਭਾਨਪੁਰ ਥਾਣਾ ਵੱਲੋਂ, ਤੇ 3 ਵਜੇ ਤੋਂ ਪਹਿਲਾਂ ਮੈਜਿਸਟ੍ਰੇਟ ਕਪੂਰਥਲਾ ਦੇ ਕਹਿੰਦੇ ਕਿ ਪੇਸ਼ ਕਰਨਾ ਸੁਖਪਾਲ ਸਿੰਘ ਖਹਿਰਾ ਨੂੰ। ਹੁਣ ਜੋ ਵੀ ਅਪਡੇਟ ਇਸ ਮਾਮਲੇ ਤੇ ਅੱਗੇ ਆਊਗੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।